ਪਾਕਿਸਤਾਨ ਨੂੰ ਇੱਕ ਵੀ ਬੂੰਦ ਪਾਣੀ ਨਹੀਂ ਜਾਏਗੀ। ਸ਼ਾਹਪੁਰਕੰਡੀ ਬਰਾਜ ਦਾ ਜਿਹੜਾ ਕੰਮ ਹੈ, ਉਹ ਆਲਮੋਸਟ ਕੰਪਲੀਟ ਹੈ, ਤੇ ਜਿਸ ਨਾਲ ਦੋ ਸੌ ਛੇ ਮੈਗਾਵਾਟ ਜਿਹੜੀ ਬਿਜਲੀ ਦਾ ਉਤਪਾਦਨ ਹੋਏਗਾ ਤੇ ਕਿਸਾਨਾਂ ਨੂੰ ਵੀ ਇਹਦਾ ਬਹੁਤ ਲਾਭ ਹੋਏਗਾ।
ਇੱਕ ਬੂੰਦ ਪਾਣੀ ਦੀ ਪਾਕਿਸਤਾਨ ਨੂੰ ਨਹੀਂ ਜਾਵੇਗੀ। ਜੀ, ਤੁਸੀਂ ਠੀਕ ਸੁਣਿਆ। ਸ਼ਾਹਪੁਰਕੰਡੀ ਡੈਮ ਪ੍ਰੋਜੈਕਟ, ਜਿਸ ਦਾ ਨੀਂਹ ਪੱਥਰ ਉੱਨੀ ਸੌ ਪਚਾਨਵੇਂ ਦੇ ਵਿੱਚ ਰੱਖਿਆ ਗਿਆ ਸੀ, ਕਾਫੀ ਸਮੇਂ ਇਹ ਡੈਮ ਵਿਵਾਦਾਂ ਦੇ ਵਿੱਚ ਰਹਿਣ ਕਾਰਨ ਨਹੀਂ ਬਣ ਸਕਿਆ ਤੇ ਹੁਣ ਦੋ ਹਜ਼ਾਰ ਅਠਾਰਾਂ ਨੂੰ ਇਸ ਸ਼ਾਹਪੁਰਕੰਡੀ ਡੈਮ ਦੀ ਉਸਾਰੀ ਦਾ ਕੰਮ ਇੱਕ ਪ੍ਰਾਈਵੇਟ ਕੰਪਨੀ ਨੂੰ ਦਿੱਤਾ ਗਿਆ, ਜਿਸ ਦੇ ਚਲਦੇ ਲਗਾਤਾਰ ਇਸ ਡੈਮ ਦੀ ਉਸਾਰੀ ਦਾ ਕੰਮ ਚੱਲ ਰਿਹਾ ਹੈ ਤੇ ਲਗਭਗ ਬਣ ਕੇ ਤਿਆਰ ਹੋ ਗਿਆ ਹੈ ਤੇ ਜਲਦ ਸ਼ਾਹਪੁਰਕੰਡੀ ਡੈਮ ਪ੍ਰੋਜੈਕਟ ਸ਼ੁਰੂ ਹੋ ਜਾਵੇਗਾ। ਇਸ ਬਾਰੇ ਜਦ ਸ਼ਾਹਪੁਰਕੰਡੀ ਡੈਮ ਪ੍ਰੋਜੈਕਟ ਦੇ ਅਫਸਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਹ ਡੈਮ ਲਗਭਗ ਬਣ ਕੇ ਤਿਆਰ ਹੋ ਗਿਆ ਹੈ ਤੇ ਇਸ ਦੇ ਸ਼ੁਰੂ ਹੋਣ ਨਾਲ ਜਿੱਥੇ ਜੰਮੂ ਕਸ਼ਮੀਰ ਵਾ ਪੰਜਾਬ ਦੇ ਕਿਸਾਨਾਂ ਨੂੰ ਖੇਤਾਂ ਲਈ ਪਾਣੀ ਮਿਲੇਗਾ, ਉਹਨਾਂ ਦੀਆਂ ਫਸਲਾਂ ਖੁਸ਼ਹਾਲ ਹੋਣਗੀਆਂ ਤੇ ਕਿਸਾਨ ਵੀ ਖੁਸ਼ਹਾਲ ਹੋਵੇਗਾ ਤੇ ਇਸ ਤੋਂ ਵਾਧੂ ਬਿਜਲੀ ਵੀ ਤਿਆਰ ਹੋਵੇਗੀ ਤੇ ਜੋ ਪਾਣੀ ਪਹਿਲਾਂ ਵਾਧੂ ਹੁੰਦਾ ਸੀ ਤੇ ਪਾਕਿਸਤਾਨ ਨੂੰ ਚਲਾ ਜਾਂਦਾ ਸੀ, ਇਸ ਦੇ ਬਣਨ ਦੇ ਨਾਲ ਇੱਕ ਬੂੰਦ ਵੀ ਪਾਣੀ ਦੀ ਪਾਕਿਸਤਾਨ ਨੂੰ ਨਹੀਂ ਜਾਵੇਗੀ।
ਸ਼ਾਹਪੁਰਕੰਡੀ ਬਰਾਜ ਦਾ ਜਿਹੜਾ ਕੰਮ ਹੈ, ਉਹ ਆਲਮੋਸਟ ਕੰਪਲੀਟ ਹੈ ਤੇ ਫਿਲਿੰਗ ਦਾ ਕੰਮ ਸ਼ੁਰੂ ਹੋ ਚੁੱਕਿਆ ਤੇ ਇਸ ਤੋਂ ਇਲਾਵਾ ਪਾਵਰ ਹਾਊਸ ਦਾ ਕੰਮ ਚੱਲ ਰਿਹਾ ਤੇ ਉਹ ਵੀ ਜਲਦੀ ਹੀ ਕੰਪਲੀਟ ਹੋ ਜਾਏਗਾ। ਜਿਹੜਾ ਰਣਜੀਤ ਸਾਗਰ ਡੈਮ ਪਹਿਲੇ ਹੀ ਬਣ ਚੁੱਕਿਆ, ਦੋ ਹਜ਼ਾਰ ਇੱਕ 'ਚ ਕਮਿਸ਼ਨ ਹੋ ਗਿਆ ਸੀ ਤੇ ਉੱਥੇ ਛੇ ਸੌ ਮੈਗਾਵਾਟ ਬਿਜਲੀ ਦਾ ਉਤਪਾਦਨ ਹੁੰਦਾ। ਤੇ ਹੁਣ ਜਿਹੜਾ ਰਣਜੀਤ ਸਾਗਰ ਡੈਮ ਤੋਂ ਪਾਣੀ ਆਉਂਦਾ ਹੈ, ਉਹ ਪਹਿਲੇ ਐਜ it is ਚਲਾ ਜਾਂਦਾ ਸੀ, ਕੁਝ ਪਾਣੀ ਪਾਕਿਸਤਾਨ ਨੂੰ ਵੀ ਵੇਸਟ ਹੁੰਦਾ ਸੀ। ਲੇਕਿਨ ਹੁਣ ਜਿਹੜਾ ਸ਼ਾਹਪੁਰਕੰਡੀ ਬਰਾਜ ਪ੍ਰੋਜੈਕਟ ਬਣਨ ਨਾਲ ਇਹ ਜਿਹੜਾ ਰਣਜੀਤ ਸਾਗਰ ਡੈਮ ਤੋਂ ਪਾਣੀ ਆਏਗਾ, ਉਹਨੂੰ ਸ਼ਾਹਪੁਰਕੰਡੀ ਬਰਾਜ ਤੇ ਇੱਥੇ ਰੋਕਿਆ ਜਾਏਗਾ ਤੇ ਇਹਨੂੰ ਰੈਗੂਲੇਸ਼ਨ ਕੀਤੀ ਜਾਏਗੀ ਪਾਣੀ ਦੀ, ਤੇ ਰੈਗੂਲੇਸ਼ਨ ਕਰਕੇ ਇਹਨੂੰ ਹਾਈਡਲ ਚੈਨਲ ਦੇ ਥਰੂ ਲਿਜਾਇਆ ਜਾਏਗਾ ਤੇ ਦੋ ਸੌ ਛੇ ਮੈਗਾਵਾਟ ਬਿਜਲੀ ਦਾ ਉਤਪਾਦਨ ਕੀਤਾ ਜਾਏਗਾ। ਤੇ ਜਿਹੜਾ ਪੰਜਾਬ ਪੰਜਾਬ ਸੂਬੇ ਨੂੰ ਤਕਰੀਬਨ ਪੰਜ ਹਜ਼ਾਰ ਹੈਕਟੇਅਰ ਏਰੀਆ ਨੂੰ ਇਹ ਹਾਈਡਲ ਚੈਨਲ ਦੇ ਵਿੱਚੋਂ ਪਾਣੀ ਦਿੱਤਾ ਜਾਏਗਾ ਸਿੰਚਾਈ ਵਾਸਤੇ। ਤੇ ਇਸੇ ਤਰ੍ਹਾਂ ਹੀ ਜੇ ਐਂਡ ਕੇ ਵਾਲੇ ਪਾਸੇ ਇੱਕ ਸਾਈਫਨ ਬਣਾ ਕੇ ਅ, ਉਹਨਾਂ ਦੀ ਜਿਹੜੀ ਜੇ- ਅ, ਕਸ਼ਮੀਰ ਕਨਾਲ ਹੈ, ਉਹਨੂੰ ਫੀਡ ਕੀਤਾ ਜਾਏਗਾ ਪਾਣੀ ਨਾਲ ਤੇ ਉਸ ਨਾਲ ਤਕਰੀਬਨ ਬੱਤੀ ਹਜ਼ਾਰ ਹੈਕਟੇਅਰ ਏਰੀਆ ਨੂੰ ਪਾਣੀ ਮਿਲੇਗਾ ਤੇ ਇਸ ਇਲਾਕੇ 'ਚ ਲੋਕਾਂ ਨੂੰ ਰੁਜ਼ਗਾਰ ਮਿਲੇਗਾ ਇਸ ਨਾਲ ਤੇ ਅ, ਖੁਸ਼ਹਾਲੀ ਆਏਗੀ ਤੇ ਪਾਕਿਸਤਾਨ ਨੂੰ ਇੱਕ ਵੀ ਬੂੰਦ ਪਾਣੀ ਦਾ ਪਾਣੀ ਦਾ ਨਹੀਂ ਜਾਏਗੀ।
ਸਰ, ਕਦੋਂ ਤੱਕ ਇਹ ਸ਼ੁਰੂ ਹੋ ਜਾਏਗਾ ਪ੍ਰੋਜੈਕਟ?
ਇਹ ਤੇ ਤਕਰੀਬਨ ਜਲਦੀ ਹੀ ਸ਼ੁਰੂ ਹੋ ਜਾਏਗਾ। ਆਲਮੋਸਟ ਬਰਾਜ ਕੰਮ ਦਾ ਬਰਾਜ ਦਾ ਕੰਮ ਆਲਮੋਸਟ ਕੰਪਲੀਟ ਹੈ ਤੇ ਪਾਵਰ ਹਾਊਸ ਦਾ ਕੰਮ ਚੱਲ ਚੱਲ ਰਿਹਾ ਤੇ ਉਹ ਵੀ ਜਲਦੀ ਅ, ਪੂਰਾ ਹੋਣ ਦੀ ਸੰਭਾਵਨਾ।